ਹੀ ਦੁੱਧ ਉਤਰੂਗੀ, ਤਾਂ ਹੀ ਦੁੱਧ ਉਤਰੂਗੀ।
ਦੇਖ ਰਾਜੂ।
ਅਜੇ ਸਾਫ਼ ਨਹੀਂ ਹੋਈ।
ਸਾਫ ਦੰਦ ਦਿਖਾ। ਪੂਰੀ ਵਧੀਆ, ਪੂਰੀ ਵਧੀਆ।
ਫਰੈਸ਼ ਆ ਦੰਦ ਆ ਜੀ।
ਥਣ ਦਿਖਿਆ ਬਾਈ, ਥਣ।
ਜਮਾ ਚੈੱਕ ਕਰਕੇ ਦੇ।
ਗਾਰੰਟੀ ਹੋਊਗੀ।
ਮੈਂ ਕੇ ਥਾਣਾ।
ਦੁੱਧ ਪਾ ਕੇ ਦੁੱਧ ਕੱਢ ਦੇ ਮਾੜਾ।
ਨਹੀਂ ਨਹੀਂ, ਇੱਕੋ ਜਿਹੀ ਥਾਂ।
ਲਿਆ ਲਿਆ, ਫੜ ਕੇ ਲਿਆ, ਫੜ ਕੇ, ਭੱਜ ਗਈ, ਭੱਜ ਗਈ।
ਮੇਮਣਾ ਦਿਖਾਉਣਾ ਮੂੰਹ ਫੇਰ ਆਊ।
ਆ ਵੀ ਤੂੰ ਆ ਗਈ।
ਉਹ ਪਰੀ ਪੰਜਾਤੀ ਯਾਰ।
ਉਦੋਂ ਹੀ ਹੈ।
ਇਹ ਵੀ ਦਿਖਾ ਬਾਬੇ।
ਇਹਦਾ ਦੋ ਹੈ।
ਦੋ ਨਹੀਂ।
ਹਾਂ, ਨਾਲੇ ਤੜਕੇ ਗੱਡੀ ਚੜਾਉਣ ਲੱਗੇ ਜਮਾ ਚੌਂਕੇ ਜਮਾ ਸਾਫ
ਐ ਨੂੰ ਕਰ ਲਿਓਟੀ ਦਿਖਾ ਸਮਾਰ ਕੇ ਸਾਨੂੰ। ਥਣ ਕਿਵੇਂ ਆ? ਇੱਧਰਲਾ ਘੱਟ।
ਘੱਟ
ਬੱਕਰਾ ਚੁੰਗਲ ਕੀ ਹੋਇਆ ਵਾ ਇਹ? ਤੜਕੇ ਜਦੋਂ ਚੜਾਉਣ ਲੱਗੇ ਬੱਕਰੀ ਬਾਅਦ ਚ
ਪਾਸੇ ਹੀ ਰੱਖਦੀ ਆ ਜਿਵੇਂ ਮੈਂ ਪਾਸਾ
ਨਹੀਂ ਲੜਨ ਦਾ ਫਰਕ ਹੈ।
ਝੋਲਾ ਪਾਇਆ। ਦੇਖ ਲੈ ਤੂੰ, ਕੋਈ ਨਹੀਂ,
ਨਾ ਫਰਕ ਹੈ ਲੜਨ ਦਾ।
ਆ ਫੜੀ ਮਾੜਾ ਗਿਆਨੀ ਬਾਈ
ਤੇਰੇ ਸਾਹਮਣੇ ਆ ਯਾਰ।
ਫਰਕ ਹੈ।
ਨਾ।
ਗਲਤ ਗਲਤ ਕੰਮ ਨਹੀਂ ਕਰਨਾ। ਫਰਕ ਹੈ ਜੀ। ਫਰਕ ਤਾਂ ਫਰਕ ਹੀ ਦੱਸਾਂਗੇ।
ਤਾਂ ਫਰਕ ਹੀ ਹੈ।
ਆਲੇ ਨੇ ਵੀ ਰੁਪਈਏ ਲਾਉਣੇ ਨੇ।
ਨਾ ਨਾ, ਕੋਈ ਨਹੀਂ, ਜਿਹੜੇ ਫਿੱਟ ਆ ਉਹ ਲੈ ਲਓ,
ਇੱਕ ਬੱਕਰੀ ਮਾੜੀ ਦਵਾਤੀ, ਸਾਡੀ ਬਦਨਾਮੀ ਕਰ ਦੇਣਗੇ ਅਗਲੇ।
ਜਿਹੜੇ ਫਿੱਟ ਆ ਉਹ ਲਓ,
ਜਿੱਥੇ 50 ਦਵਾਤੀ, ਇੱਕ ਵੀ ਨਹੀਂ ਦਵਾਈ ਹੋਈ। ਅਲਾ ਕੋਈ ਯਾਰ ਰਾਜੂ ਗਲਤ ਕੰਮ ਕਰਤਾ।
ਲੋੜ ਹੀ ਨਹੀਂ।
ਬਾਈ ਇਹਦੇ ਦੱਸ ਕੈ ਰੁਪਈਏ ਨੇ?
ਇਹਦਾ ਜੀ 35,000 ਰੁਪਇਆ।
ਚਲੋ ਜੀ, ਸਰ ਗਿਆ।
ਹਿਸਾਬ ਚ ਆ ਜੇ ਵੇਚਣੀ ਹੈ।
ਹਿਸਾਬ ਜੀ ਹੈ ਜੀ।
ਨਾ ਹਿਸਾਬ ਚ ਕਰੀ ਮੜ ਜਾ, ਇਹਦੇ ਨਾਲ ਗੱਲ ਕਰ,
ਤੁਸੀਂ ਦੱਸ ਲਓ,
ਫਾਇਦਾ ਹੀ ਨਹੀਂ ਕੋਈ।
ਹਿਸਾਬ ਚ ਕਰ।
ਹਿਸਾਬ ਚ 50।
ਕਰ ਹਿਸਾਬ ਚ ਕਰਤਾ ਸਹੀ।
ਦੱਸ।
ਖੜਾ ਹੀ ਕਹੀ ਜਾਂਦਾ ਬਾਈ।
ਹਾਂ।
ਤੁਸੀਂ ਦੱਸ ਲਓ, ਮੈਂ ਤਾਂ ਦੱਸਤਾ।
ਇੱਕੋ ਹੀ 20,000 ਦੀ।
ਹਾਂ, 27,000
ਹੈਲੋ, ਹਾਂ।
ਇਹ ਤੋਂ ਵੱਧ ਨਹੀਂ ਕਰ।
ਰੁਪਇਆ ਤਾਂ ਇਦੋਂ ਪਹਿਲਾਂ ਲੱਗ ਚੁੱਕਿਆ ਬਾਈ ਜੀ।
ਆ 20,000 ਦੀ ਫਿਰ ਵੇਚ।
ਮੈਂ ਮੰਡੀ ਆ ਤੁੰਗਾ ਵੀ।
ਹੋਰ 1500 ਦੀ ਕਸਰਾ ਕੱਢ ਦਈਏ।
ਨਾ ਨਾ ਨਾ,
ਕੱਲ ਨੂੰ ਪਹੁੰਚਣਾ।
ਬੱਚਾ ਕਿਹੜਾ?
27,000 ਦਾ ਲੱਗ ਚੁੱਕਿਆ ਜੀ।
ਪਹਿਲਾਂ ਬੱਚਾ ਦਿਖਾ ਮੈਨੂੰ।
ਬੱਚਾ ਦਿਖਾ ਪਹਿਲਾਂ, ਬੱਚਾ ਦਿਖਾ।
ਆ ਬੈਠਾ ਕੱਲਾ ਹੀ ਬੱਚਾ ਦਾ ਕਹਿ ਇਹਦੇ ਥੱਲੇ।
ਖੜਾ ਕਰੀ, ਖੜਾ ਕਰ।
ਜਾ ਉੱਤੇ ਬੱਚੇ
ਅੱਛਾ ਹਾਂ, ਇਸੇ ਦਾ, ਇਸੇ ਦਾ, ਇਸੇ ਦਾ।
ਬੱਚਾ ਤਾਂ
ਛੱਡ ਕੇ ਦੇਖ ਲਓ।
ਨਹੀਂ, ਬੱਚਾ ਤਾਂ ਇਸੇ ਦਾ, ਛੱਡਣ ਨੂੰ ਕੀ ਹੈ, ਛੱਡਿਆ ਜਾਊ ਤਾਂ।
ਨਹੀਂ, ਬੱਚਾ ਤਾਂ
ਜੇ ਕੋਈ ਭਾਚ ਆ ਜਾ, ਜੇ ਦੇਣੀ ਹੈ, ਚੱਲ ਐ ਵੀ ਕੱਦ ਵਾਲੀ ਬੱਕਰੀ ਐ।
ਹੁਣ ਕਹਿੰਦਾ 27 ਮੈਨੂੰ ਲੱਗਦਾ, ਹੁਣ ਕੀ ਪਤਾ।
ਆਹ ਬੱਚਾ
ਬੱਚਾ ਤਾਂ ਠੀਕ ਹੈ।
ਕੱਲਾ ਹੀ ਬੱਚਾ ਗਾ।
ਓਏ ਚੱਲ ਕੱਲਾ ਹੋਵੇ, ਦੋ ਹੋਵੇ, ਸਾਨੂੰ ਤਾਂ ਦੇ ਦੇ ਤੂੰ ਜਿਹੜਾ ਹੈਗਾ।
22,000 ਦੀ ਬੱਕਰੀ ਦੇਣਾ ਵੀਰੇ।
ਨਹੀਂ ਨਹੀਂ ਬਾਈ, ਤੁਹਾਨੂੰ ਮੈਂ ਦੱਸਦਾ, 27,000 ਰੁਪਇਆ ਦਾ ਬਾਬਲੀ ਹੱਥੋਂ ਛੱਡਦਾ ਸੀ, ਕਹਿੰਦਾ ਦੇ ਦੇ ਨਾ।
ਹਾਂ,
ਕਿਹੜਾ ਬਾਬਾ ਜੀ?
ਚੱਕਾਂ ਵਾਲਾ ਜਾ ਕੇ ਪੁੱਛ ਲਓ।
ਉਹ ਲੈ ਲੂ, ਤਕੜਾ ਬੰਦਾ, ਫਿਰ ਇਹ ਨਹੀਂ ਲੈ ਸਕਦੇ।
ਉਹ ਲੈ ਲੂ ਭਰਾਵਾ, ਅਸੀਂ ਨਹੀਂ ਲੈ ਸਕਦੇ।
ਜੇ ਦੇਣੀ ਹੈ ਪੇਮੈਂਟ ਲੈ ਲੈ, ਸਾਈ ਕੱਢੀ ਕਰਾਂ।
ਸਹੀ ਮੈਂ ਖੜਾ
ਬਹੁਤੀਆਂ ਗੱਲਾਂ ਡੱਬ ਖੜੱਬੀਆਂ ਨਾ ਅਸੀਂ ਕਰੀਏ।
ਸਹੀ ਉੱਤੇ ਮੈਂ ਉਹਨੂੰ ਫੜਾਈ ਨਹੀਂ ਸਹੀ, ਉੱਤੇ ਫੜਾਈ ਸੀਗੀ।
ਕਿਹੜੀ ਬਬਲੀ ਨੂੰ ਦੇਤੀ?
ਉਹ ਉਹਨੂੰ ਦੇਤੀ, ਬਬਲੀ ਨੂੰ
ਆ ਦਿੱਤੀ ਹੈ।
ਉਹਦੇ ਬਬਲੀ ਨੂੰ ਦੇਤੀ?
ਦੇਤੀ, ਉਹ ਵਿੱਚ ਕਰਾਂ ਗਿਆ ਆਪਾਂ।
ਬਸ ਸਦਾ ਹੋ ਗਿਆ।
ਨਾ ਜੀ, ਬਬਲੀ ਨੂੰ ਦੇਤੀ, ਉਹਦੇ ਇੱਕ ਬੱਕਰੀ ਦੀ।
ਉਹਦਾ ਸੌਦਾ ਹੋ ਗਿਆ ਨਾ।
ਅਸੀਂ ਇਹ ਕੰਮ ਥੋੜੀ ਕਰਦੇ ਆ। ਅਸੀਂ ਨਹੀਂ ਕਰ ਕਿਸੇ ਦਾ ਰੁਪਈਆ ਰੱਖਦੇ ਦੋਏ ਜਣੇ।
ਉਹ ਨਹੀਂ ਨਹੀਂ ਐ ਨਹੀਂ।
ਉਹਦੇ ਆ ਪਿੱਛੇ ਉਹ ਇੱਧਰ ਜਾਈ ਜਾਂਦਾ।
ਆ ਜਾ ਬਾਈ।
ਉਹ ਲੈ ਬਾਈ, ਅਸੀਂ ਬਹੁਤਾ ਚਿਰ ਖੜਦੇ ਨਹੀਂ, ਜੇ ਤੇ ਦੇਣੀ ਆ ਦੇ ਦੀ।
ਹਾਂ ਜੀ, ਦੱਸੋ ਦੱਸੋ।
ਬਾਹਰ ਨਹੀਂ ਕਰਦੇ।
ਉਹਦਾ ਬਾਈ ਕੱਚਾ ਹੈ।
ਅੱਛਾ ਜੀ।
ਤੇਰਾ ਜ਼ਿਆਦੇ ਹੈ ਜਿਹੜਾ ਤੂੰ ਮੰਗਦਾ। ਆ ਲੈ ਬੱਕਰੀ 25,000 ਦੀ ਵੇਚਤੀ।
ਨਹੀਂ,
ਕਿਉਂ?
ਮੇਮਣਾ ਇੱਕੋ ਹੀ ਹੈ ਥੱਲੇ।
ਕੋਈ ਨਹੀਂ ਜੀ, ਫੇਰ ਕੀ ਹੋ ਗਿਆ?
25,000 ਦੀ ਵੇਚਤੀ।
ਫਿਰ ਹੋਰ ਦੋ ਤਾਂ ਮੈਂ ਕਰਨਾ ਨਹੀਂ ਲੱਗਿਆ ਮੈਂ ਇੱਕ ਦੀ
ਚਲੋ ਫਿਰ ਚਲੋ।
ਚਲੋ ਆਓ।
ਬਸ ਉਹ ਵਿਚਾਲਾ ਜਿਹਾ ਰਹਿੰਦਾ ਜੀ।
ਆਹ ਕਰਦੇ ਹੋ, ਇਹ ਨਾ ਕੰਮ ਕਰੋ ਨਾ। ਤੈਨੂੰ ਦੁੱਧ ਪੁੱਛਿਆ, ਪਾਈਆ ਨਾ ਦੇਵੇ। ਤੂੰ ਸਾਨੂੰ ਮੁੱਲ ਦੱਸ ਕੀ ਮੰਗਦਾ ਛੋਟੇ ਵੀ।
50,000 ਮੰਗਦਾ।
ਹਾਂ, ਇਹ ਗੱਲ ਬਣੀ, ਤੇਰਾ ਮਾਲ ਹੈ, ਕੁਛ ਮੰਗ। ਹਾਂ, ਝੋਲਾ ਖੋਲ ਕੇ ਦਿਖਾ।
ਦੰਦ ਵੇਖੋ ਥੋੜਾ, ਤੂੰ ਖੋਲ ਆਪਾਂ।
ਨਾ ਨਾ ਨਾ, ਤੂੰ ਖੋਲ, ਤੇਰਾ
ਖੋਲ ਲਾ, ਤੂੰ ਹੀ ਖੋਲ।
ਦੰਦ ਵੇਖ।
ਮਾਲ ਹੈ, ਉਹ ਤੂੰ ਖੋਲ।
ਪਾਟ ਯਾਰ।
ਐਵੇਂ ਨਾ ਕਿਆ ਕਰੋ 3 ਕਿਲੋ ਅਗਲੇ ਨੇ ਦੁੱਧ ਪੀਣਾ ਹੀ ਨਹੀਂ ਜਦੇ ਦਾ।
ਦੰਦ ਵੇਖ।
ਹਾਂ ਜੀ ਹਾਂ, ਤੇ ਉਹਦਾ ਸਾਨੂੰ ਵੀ ਪਤਾ ਵੀ ਅਖੜਾ ਲਾ ਕੇ ਹਰੇਕ ਵੇਚਣ ਦਾ ਮਾਰਾ ਲਿਆਉਂਦਾ ਡੰਗਰ ਦੇ।
ਬੱਚੇ ਬੱਚੇ ਮਗਰ।
ਤੇ ਆਪਾਂ ਗਾਈ ਐ, ਮੱਝ ਐ, ਆਪਾਂ ਲਿਜਾਨੀ ਆ ਸਾਰੇ, ਮੈਂ ਵੀ ਲਾਉਣਾ ਜਾਂ ਵੇਚਦਾ, ਇਹਦਾ ਕੰਮ ਹਰੇਕ ਇੱਕ ਕਰਨਾ ਹੀ ਹੈ ਨਾ। ਬੱਕਰੀ ਜਵਾਨ ਹੈ ਪੂਰੀ। ਮੇਮਣੀ ਕਿਹੜੀ ਹੈ?
ਆ ਖੜੀ ਤੇਰੇ ਮੂਹਰੇ।
ਇੱਕੋ ਹੀ ਹੈ। ਹਾਂ ਮਹਾਰਾਜ, ਕੀ ਮੰਗਦੇ ਹੋ?
ਦੱਸਤਾ ਤੈਨੂੰ
ਕੀ
ਕਿੰਨਾ?
50,000।
ਫੇਰ ਆਪਣਾ ਕਿੱਥੇ
ਨਹੀਂ, ਉਹ ਫੇਰ ਨਹੀਂ। ਇਹਨਾਂ ਨੇ 22 23 25 ਤੱਕ ਬੱਕਰੀਆਂ ਲਈਆਂ ਨੇ, ਵੱਧ ਨਹੀਂ ਲਈਆਂ।
ਉਹ ਮੇਮਣੇ ਨਾਲ ਨਹੀਂ, ਉਹ ਬੈਠੇ ਥੱਲੇ।
25 26 ਖਰੀਦੀਆਂ ਨੇ, ਉਹ ਬੜਾ ਭਰੇ ਪਿਆ।
ਆਹੀ ਆਹੀ ਇਹਦੇ ਮਗਰ ਲੱਗਦਾ, ਇਹਦੇ ਮਗਰ ਜਮਾ।
ਆ ਨਾਗਰਾ
ਉਹ ਇਹਦੇ ਮਗਰ ਆਈ, ਦੇਸੀ ਜੀ ਮਗਰ।
ਮੁੱਲੂ ਦਾ ਕਰੀ ਜਾਂਦੇ।
ਕਿਸੇ ਲੋਟ ਵੀ ਨਹੀਂ ਲੋਟ ਆਉਣੀ।
ਕਿੰਨੇ ਮੰਗਦੇ ਆ? 50,000।
ਚਲ ਆ ਜਾਓ ਫਿਰ, ਨਾ ਟਾਈਮ ਖਰਾਬ ਨਾ ਕਰੋ।
ਕੋਈ ਨਹੀਂ, ਆਲੇ ਦਾ ਮਾਲ ਆ, ਕੁਛ ਮੰਗੇ।
ਤੁਸੀਂ ਵੀ ਲਾਓ ਕੁਛ, ਤੁਸੀਂ ਵੀ ਲਾਓ ਕੁਛ,
ਇੱਧਰ ਆ ਜਾ ਓਏ, ਉਰੇ ਆ ਜਾ। ਹਾਂ, ਉਰੇ ਆ ਜਾ।
ਤੁਸੀਂ ਵੀ ਲਾਓ ਕੁਛ।
ਹਾਂ ਬਾਈ ਹਾਂ, ਬੱਕਰਾ ਵੀ ਤਕੜਾ ਇਹਦਾ, ਠੀਕ ਹੈ। ਭਾਅ ਨਾਲ ਦੇਵੇਂਗਾ ਲਵਾਂਗੇ। ਧਾਰ ਮਾਰ
ਤੂੰ ਮਾਰ ਲਾ ਰਾਜੂ।
ਬਸ, ਤੇਰੇ ਤੇ ਕਿਹੜਾ ਬੇਤਬਾਰੀ ਹੈ। ਠੀਕ ਹੈ, ਚੜ ਦੇ।
ਤੂੰ ਆ ਚੜ
ਆ ਰੋਡਾ ਬੱਚਾ ਇਸੇ ਦਾ?
ਇਸੇ ਦਾ
ਹਾਂ, ਕੈ ਰੁਪਈਆਂ ਦੀ ਹੈ?
35,000।
ਨਾ ਫੇਰ ਨਹੀਂ, ਫੇਰ ਨਹੀਂ ਲੰਡਰਾਂ ਨੇ ਕੱਚੀ ਗੱਲ ਕਰੀਏ ਫਾਇਦਾ ਕੀ ਹੈ।
ਕਿੰਨੇ ਦਾ ਕਿੰਨੇ ਰਾਜੂ?
ਇਹਨਾਂ ਨੇ ਕਿੰਨੀਆਂ ਬੱਕਰੀਆਂ 25 26 ਖਰੀਦਤੀਆਂ ਡਾਕਟਰ ਤੋਂ, 20 22 20 22 25 ਤੱਕ ਬੱਕਰੀ ਚੰਗੀ ਤੋਂ ਚੰਗੀ ਲੈ ਕੇ ਦਿੱਤੀ ਹੈ।
20 22 20 22 21। ਉਹ ਦੋ ਬੱਚਿਆਂ ਵਾਲੀ ਆ, 25 ਵਾਲੀ।
ਹਾਂ, ਉਹ ਦੋ ਬੱਚਿਆਂ ਦੀ।
ਬੱਚੇ ਵੀ ਪਰ ਇਹਦਾ 20,000 ਦੇ ਦਈਏ ਵੀਰੇ।
ਹਾਂ,
ਨਹੀਂ ਨਹੀਂ, ਦੇਖ ਲੈ।
ਦੇਖ ਲਓ, ਕੱਚੀ ਗੱਲ ਨਹੀਂ ਕਹਿੰਦੇ ਆ।
ਹਿਸਾਬ ਜਿਨਾ ਕਰਦੇ ਯਾਰ।
ਨਹੀਂ, ਕੱਚੀ ਕੱਚੀ ਆ।
ਹੋਰ ਪੱਕੀ ਕਿੰਨੇ ਦੀ ਆ ਫਿਰ?
ਉਹ ਯਾਰ ਘੱਟ ਦੇ ਦੋ ਯਾਰ। ਅੱਛਾ
ਨਹੀਂ, ਤੂੰ ਤਾਂ ਸੌਦਿਆਂ 'ਚ ਪੈ ਗਿਆ ਇੱਥੇ ਟਾਟਾ ਬਾਟਾ, ਹੁਣ ਇੰਨਾ ਟਾਈਮ ਨਹੀਂ, ਸ਼ਾਮ ਹੋ ਗਈ।
ਹਾਂ, ਚੱਲ ਕੋਈ ਉਹ ਫਿਰ ਪੱਕਾ ਮੁੱਲ ਲਾ ਕੇ ਤੁਸੀਂ ਤਾਂ ਤੂੰ ਆਪ ਹੀ ਕਹਿੰਦਾ।
ਤੂੰ ਪੱਕਾ ਕਹਿ ਦੇਗਾ ਨਾ? ਤੂੰ ਕਹਿ ਦੇ, ਤੂੰ ਕਹਿ ਹੈ।
32,000 ਦੀ ਬੱਕਰੀ ਦੇ ਦੇ, 32,000 ਦੀ।
ਬਣਨਾ ਨਹੀਂ ਰਾਜੂ, ਆਪਾਂ ਟਾਈਮ ਨਾ ਖਰਾਬ।
ਬੱਕਰੀ 24,000 ਦੀ ਦਿੰਨੇ, ਪੱਕਾ ਮੁੱਲ ਲਾਇਆ ਬਸ।
25000 ਦੀ ਦਿੰਦਾ ਬਸ। ਚੱਲ ਰਾਜੂ ਦਾ ਬੱਕਰਾ।
ਤੁਸੀਂ ਦੱਸਣਾ ਕਿਵੇਂ?
ਇੱਕ ਬੱਚੇ ਦੋ ਹੁੰਦੇ ਨਾਲ ਅਸੀਂ ਹੋ ਜਾ ਮੁੱਲ ਲਾਉਂਦੇ, ਹੁਣ ਇੱਕ ਬੱਚਾ।
ਉਹ ਦੋ ਹੀ, ਇਕੱਲੇ ਹੀ ਦੋ ਵਰਗ ਹੈ, ਵਜਨ ਰੋ ਹੈ।
ਨਹੀਂ, ਦੋ ਦਾ ਦੋ ਹੀ ਹੁੰਦੇ ਹੈਗੇ।
ਚਲੋ ਕੋਈ ਗੱਲ ਨਹੀਂ, ਤੁਹਾਡੇ ਸਾਹਮਣੇ।
ਦੋ ਦਾ ਦੋ ਹੀ ਹੁੰਦੇ ਆ, ਇੱਕ ਇੱਕ ਵੀ ਹੁੰਦਾ ਹੈਗਾ। ਕਿੰਨੇ ਦੀ ਦੇਵੇਂਗਾ ਬੱਕਰੀ?
ਤੇ ਤੁਸੀਂ ਦੱਸਣਾ ਇਹਦਾ, ਮੈਂ ਤੁਹਾਨੂੰ
ਇਹ ਤਾਂ ਕਹਿੰਦੇ 20 ਤੋਂ ਅੰਦਰ ਆ ਕੋਈ। ਕਿੰਨੇ ਦੀ ਹੋਊਗੀ?
ਇੱਕੋ ਹੀ ਹਾਂ।
ਜਾਇਜ਼ ਹਾਂ ਨਾ,
ਠੀਕ ਹੈ।
ਰੱਬ ਲੱਗਦੀ ਗੱਲ ਕਰ।
ਤੁਸੀਂ ਰੱਬ ਲੱਗਦੀ ਕਿਉਂ ਨਾ, ਤੁਸੀਂ 20 ਦੀ ਤੁਹਾਨੂੰ ਪਤਾ ਹੈ।
ਚੱਲ 20,000 ਦੀ ਦੇ, 5-400 ਨਾਲ ਕਸਰ ਕੋਈ। ਕਿੰਨੇ ਦੀ ਲਾਸਟ? ਹਾਂ ਨਾ, ਜੈਸ ਨੋ ਨਿਬੇੜ ਦੇ, ਬੋਣੀ ਕਰ, ਸੁਬਾ ਸੁਬਾ ਦਾ ਟਾਈਮ ਹੈ।
ਜੋ ਲਵੇ ਲੱਗੇ ਨਿਬੇੜ ਦੂੰ ਇਹਦੇ ਬਾਅਦ।
ਜਿਹੜੇ ਲਵੇ ਮੈਨੂੰ ਲਾਉਣ ਨੂੰ ਫਿਰ ਤਾਂ ਆਪਦੇ ਮੂੰਹ ਚੋਂ ਕਹਦੇ, ਮੈਂ ਉਹਨੂੰ ਹੀ ਕਹਿ ਦੂੰਗਾ ਜਾਇਜ਼, ਜਿਹੜੇ ਮੈਥੋਂ ਅਖਵਾਉਣਾ।
30,000, 30,000 ਦੀ ਬੱਕਰੀ ਦੇ।
ਚਲੋ ਰੇਂਜੋਂ ਬਾਹਰ ਆ ਕੰਮ।
ਚੱਲ ਚੱਲ ਚੱਲ, ਇਹਨੂੰ ਛੱਡ, ਉਹ ਤਾਂ ਆਪੇ ਇਹੀ ਜਲੂਗੀ। ਬਸ ਠੀਕ ਹੈ, ਪਹਿਲੇ ਦਾ ਵੀ ਮਾਰ। ਆ ਜਾਓ ਇੱਧਰ, ਆ ਜਾਓ ਬਈ।
ਦੰਦ ਵੱਟ,
ਦੰਦ ਤਾਂ ਨਵੀਂ ਹੈ ਇਹ, ਉਹੀ ਦੀਂਦੀ ਹੈ। ਦੰਦ ਪੱਟੀ ਬਈ।
ਦੰਦ ਵੱਟ ਕੇ ਦਿਖਾ। ਅੱਠ ਫਰਸ਼
ਕੈ ਰੁਪਈਆਂ ਦੀ ਹੈ ਆਹ ਪੱਠ ਹੈ ਇਹਦੇ ਥੱਲੇ ਤਕੜੀ।
ਤਗੜੀ ਹੈ।
ਕੈ ਰੁਪਈਆਂ ਦੀ ਹੈ ਬਈ? ਹੈ
ਉਹ ਬਾਅਦ ਚ ਛੱਡ ਲਾਂਗੇ, ਤੂੰ ਇੱਧਰ ਆ, ਮੁੱਲ ਦੱਸ ਜਾਇਜ਼ ਜਾ।
ਰੁਪਿਆ 35 ਹੈ।
ਨਾ, 35 ਪੁੰਤੀ ਦੀ ਨਹੀਂ ਹੈਗੀ। ਉਹ ਅਣਜਾਣ ਬੰਦੇ ਨੇ, ਪਹਿਲੀ ਵਾਰ ਖਰੀਦਦੇ ਨੇ।
ਮੈਂ ਤਾਂ ਨਹੀਂ ਜਾਣਾ ਫਿਰ।
35 ਵਾਲਾ ਜ਼ਮਾਨਾ ਨਹੀਂ ਹੈਗਾ, ਊਂ ਤੇਰੀ ਮਰਜ਼ੀ ਹੈ।
ਨਹੀਂ, ਬੱਚੇ ਦੋ ਹੁੰਦੇ ਤੂੰ 35 ਮੰਗ ਲੈਂਦਾ, ਸਾਨੂੰ ਕੋਈ ਟੈਨਸ਼ਨ।
35 ਮੰਗਦਾ ਤੂੰ ਦੋ, ਅਸੀਂ ਲੈ ਕੇ ਦਿੰਦੇ ਉਹਨਾਂ ਨੂੰ।
ਜੇ ਹੁਣ ਇੱਕ ਨਾਲ ਚਾਹੇ 50 ਮੰਗ ਲੈ, ਫਿਰ ਤਾਂ ਫੇਰ
ਮੇਰੀ ਸੁਣਦਾ ਵੀਰੇ, ਐਡੀ ਗੱਲ ਨਹੀਂ ਹੈਗੀ, ਸਾਨੂੰ ਸਾਡੀ ਦਲਾਲੀ ਬਾਰੇ ਵੀ ਨਹੀਂ ਵੀ ਲਾਲਚ ਹੈ।
ਕੋਈ ਗੱਲ
ਅਸੀਂ ਪਸ਼ੂ ਵੀ ਚੰਗਾ ਦਵਾਉਣਾ ਅਗਲੇ ਨੂੰ।
ਅਸੀਂ ਗਾਹਕ ਬਣਾਉਣੇ ਆ।
ਇੱਕ ਦੂਜੇ ਨੂੰ ਜਾ ਕੇ ਕਹਿੰਦਾ ਅਗਲਾ ਵੀ ਚੰਗੀ ਫਲਾਣੇ ਬੰਦਿਆਂ ਨੇ ਬੱਕਰੀ ਦਵਾਈ ਹੈ, ਸਾਨੂੰ ਮਾਰ ਨਾ ਪਵੇ। ਠੀਕ ਹੈ ਗੱਲ, ਬਹੁਤੀਆਂ ਪਕਾਈਆਂ ਦਾ ਕੋਈ ਫਾਇਦਾ ਨਹੀਂ।
ਉੱਪਰ ਨਾ ਨਾ, ਤੈਨੂੰ ਕਹਤਾ ਨਹੀਂ, ਇੱਕੋ ਚ ਨਹੀਂ ਕਰਨੀ।
ਬੱਕਰੀ 20,000 ਦੀ ਦੇ, ਹੋਰ ਕਿੰਨੇ ਦੀ? ਇੱਕ ਚ ਨਿਮੇੜ ਦੇ, ਇੱਕੋ ਹੀ ਦੱਸ ਦੇ ਵੀ ਇਦੂ ਘੱਟ।
ਰੁਪਿਆ 32,000 ਤੋਂ 1 ਰੁਪਿਆ ਘੱਟ
ਆ ਜਾਓ ਜੀ,
24,000 ਦੀ ਦਿੰਨਾ, 25 ਦੀ ਦਿੰਨਾ, ਹੁਣ ਵੇਚ ਲਈ।
ਨਾ ਨਾ ਨਾ।
ਆ ਚੱਲੀਏਗਾ ਨਾ, ਕੋਈ ਨਹੀਂ ਦੇਖਣੀ। ਜਾਂ ਪਹਿਲੀ ਦੇ ਸੁਰਮਾ ਨਹੀਂ ਪਿਆ, ਦੂਈ ਦੇ ਕੀ ਪਾਵਾਂਗੇ? ਕਿਉਂ ਜੀ?
ਇਹ ਰਾਜੂ 2 ਮਹੀਨੇ ਦੀ ਗੱਭਣ, 2 ਮਹੀਨਿਆਂ ਦੀ ਆ।
ਇਹ ਗੱਭਣ ਹੈ? ਇਹ ਕਹਿੰਦਾ ਵੀ ਗੱਭਣ ਹੈ। ਕਾਟ ਬਹੁਤ ਆ ਬੱਕਰੀ ਚ।
2 ਮਹੀਨਿਆਂ ਦੀ ਆ।
ਲਵਾਂਗੇ ਖਾਲੀ ਕਰਕੇ,
ਬੱਚਾ ਮਗਰ ਨਹੀਂ, ਬੱਚਾ ਨਹੀਂ।
ਲਵਾਂਗੇ ਖਾਲੀ ਕਰਕੇ।
ਲਵਾਂਗੇ ਖਾਲੀ ਕਰਕੇ। ਇਹ ਵੀ ਹੈ
ਹਾਂ, ਜਿਹੜੀ ਦੋ, ਮੇਰੀ
ਤਾਰਾਂ
2 ਮਹੀਨਿਆਂ ਦੀ,
ਗੱਲ ਸੁਣੋ ਜੀ, ਸਿੱਧੀ ਜਿਹੀ ਗੱਲ, ਜਿਹੜੀ 2 ਮਹੀਨਿਆਂ ਚ ਹੈ ਉਹਨੂੰ ਗੱਭਣ ਨਾ ਮੰਨੋ।
ਤਾਰਾਂ ਮਾਰ ਲਈਏ। ਮਾਰ ਲਾ, ਮਾਰ ਲਾ, ਮਾਰ ਤਾਰਾਂ ਮਾਰ।
ਉਹ ਜਾ ਕੇ ਬੋਲ ਵੀ ਸਕਦੀ ਹੈ ਤੇ ਰਹਿ ਵੀ ਸਕਦੀ ਹੈ।
ਬਸ 2.5 ਮਹੀਨਿਆਂ ਤੱਕ ਵੀ ਗਾਰੰਟੀ ਨਹੀਂ,
ਹਾਂ, 2.5 ਮਹੀਨਿਆਂ ਦੀ ਗੱਭਣ ਹੁੰਦੀ ਹੈ, 2.5 ਪੌਣੇ 3 ਦੀ।
ਤਿੰਨ ਤੇ ਜਾ ਕੇ ਪਤਾ ਲੱਗਦਾ।
ਬਹੁਤ ਵਧੀਆ ਤਾਰਾਂ ਦੀ।
ਥਾਰਾਂ ਦੀ ਪੂਰੀ ਚੰਗੀ ਹੈ, ਕਾਠ ਇਹਨਾਂ ਜਿੱਡੇ ਹੀ ਹੈ, ਇੱਕੋ ਹੀ ਚੀਜ਼ ਹੈ ਇਹ।
ਨਾ ਲਓ, ਇਹਨਾਂ ਨੂੰ ਤਾਂ ਬੜੀ ਪੈਂਦੀ ਹੈ ਲੰਬੀ ਉੱਚ।
ਹਾਂ, ਇਹ ਤਿੰਨੇ ਬੱਕਰੀਆਂ ਇੱਕ ਸਾਈਡ ਦੀਆਂ, ਉਹਨਾਂ ਨਾਲ ਦੀਆਂ।
ਦੇਖੋ ਜੀ, ਤਿੰਨੇ ਪਾਲ ਗਏ ਆਪਾਂ ਖਾਲੀ, ਜੇ ਤੁਸੀਂ ਖੁਸ਼ ਹੋ ਤਾਂ
ਤੁਸੀਂ ਹੋਰ ਦੇਖੋ, ਇਹਨਾਂ ਦੇ ਕੱਦ ਵੀ ਉਦੋਂ ਜ਼ਿਆਦੇ ਆ ਤਿੰਨਾਂ ਦੇ।
ਨਾ ਜੇ ਲਾਣੇਦਾਰ ਤੁਸੀਂ ਖੁਸ਼ ਹੋ
ਜੈਸ ਕਰਤੀ ਉਹਨਾਂ ਨੇ। ਤੂੰ ਅੱਗੇ ਗੱਲ ਤੋਂ ਉਹ ਕਿੰਨੇ ਨੂੰ ਪਾਈਆਂ ਆਪਾਂ ਪਹਿਲਾਂ ਵਾਲੀਆਂ?
ਬਸ ਰਾਤ। ਉਹ ਬਾਈ ਮੈਂ ਕਰਤਾ ਬਾ ਪਾਤੀਆਂ, ਤੈਨੂੰ ਵੀ ਪਤਾ ਹੈ, ਮੇਰੇ ਮਨ ਨੂੰ ਵੀ ਪਤਾ ਹੈ ਕਿੱਥੇ ਤੂੰ ਬੋਲਦਾ ਹੈ।
ਬਾਈ ਨੂੰ। ਚਲੋ ਫਿਰ ਬੁੱਝਤੀ।
ਤੈਂ ਬਾਤ ਪਾਤੀ, ਮੈਂ ਬੁੱਝਤੀ। ਕਰਦੇ ਆ ਬਾਈ ਜੇ ਵੇਚਣੀਆਂ ਨੇ।
ਬਸ ਤੈਨੂੰ ਕਾਹੇ ਤਾਂ ਰਾਜੂ, ਜੇ ਉਸ ਭਾ ਪੁੱਗਦੀਆਂ ਫਿਰ ਤਾਂ ਪਾ ਲਓ, ਜੇ ਨਹੀਂ ਪੁੱਗਦੀਆਂ, ਨਹੀਂ ਪੁੱਗਦੀਆਂ ਫਿਰ ਤੁਸੀਂ ਰਹਿਣ ਦਿਓ।
ਅੜੀਆਂ ਬੜੀਆਂ ਛੱਡ ਦੇ। ਨਹੀਂ ਪੁੱਗਦੀਆਂ ਯਾਰ, ਤੂੰ ਮੇਰੇ ਨਾਲ ਸਿੱਧਾ ਹੋ ਕੇ ਗੱਲ ਕਰ।
ਨਹੀਂ ਹੁਣ ਮੈਂ ਤੈਨੂੰ
ਬੱਕਰੀਆਂ ਮੈਨੇ ਵੇਚਤੀਆਂ।
ਬੱਚਾ ਲਾ ਦੇ ਫਿਰ ਇੱਕ ਇੱਕ ਨਾਲ ਇਹਨਾਂ ਤੇ ਪਾ
ਹਾਂ ਲਾ ਦੇ,
ਬੱਚਾ ਹੈ ਹੀ ਨਹੀਂ, ਆਪਾਂ ਦੇ
ਦਿੰਨੇ ਆ।
ਲਾ ਦੇ।
ਦਿੰਦੇ, ਬੱਚੇ ਹੀ ਨਹੀਂ ਗੇ।
ਐ ਕਰ, ਬੱਚਾ ਲਾ ਦੇ, ਉਹ ਤੂੰ ਮੁੱਲ ਚ ਵੱਧ ਲਊਂਗਾ ਮੈਂ।
ਚੱਲ
ਨਹੀਂ, ਬੱਚੇ ਹੈ ਨਹੀਂ ਐਵੇਂ ਤੁਹਾਨੂੰ ਕਹੀਏ।
ਇਹ ਨਹੀਂ ਲਿਜਾਣਗੇ, ਮੈਂ ਮੇਰੇ ਘਰੇ ਬੱਕਰੀਆਂ ਲੈ ਜੂ।
ਨਹੀਂ ਨਹੀਂ, ਬੱਚੇ ਹੈ ਨਹੀਂ
ਬਸ ਫਿਰ ਬੱਕਰੀਆਂ ਵੇਚਤੀਆਂ ਤਿੰਨੇ 60,000 ਦੀਆਂ, ਨਿਬੜ ਗਈਆਂ।
ਚੱਕ, ਲਿਖੋ ਜੀ, ਇਹ ਵੀ ਤਿੰਨੇ ਤਿੰਨੇ ਲਿਖੋ ਜੀ।
ਬਹੁਤੀਆਂ ਗੱਲਾਂ ਨਹੀਂ ਕਰਦਾ ਤੇਰੇ ਸਿਆਣੇ ਬੰਦੇ ਨਾਲ।
ਬੜਾ ਮਾਰਦਾ ਯਾਰ ਤੂੰ।
ਮੈਂ ਤਾਂ ਹੀ ਮਾਰਦਾ ਨਾ, ਰੋਟੀ ਤੇ ਇੱਥੋਂ ਵੀ ਖਾਊਂ ਰੱਜ ਕੇ, ਉਥੋਂ ਵੀ ਖਾਊਂ।
ਨਾ ਤੂੰ ਐ ਕਰ, ਉਹਨਾਂ ਨੂੰ 1000 ਘੱਟ ਪਾ ਲਾ ਬਸ, ਉਹਨਾਂ ਨੂੰ 1000 ਘੱਟ ਪਾ ਲਾ,
ਹੈ
ਉਹਨਾਂ ਨੂੰ ਘਟਾ ਲਾ ਫਿਰ ਯਾਰ।
ਬਾ ਘਟਾ ਲਾ ਉਹਨਾਂ ਨੂੰ।
ਨਾ ਏਡੀ ਕਿੱਡੀ ਵੀ ਗੱਲ।
ਬੱਕਰੀਆਂ ਮੇਰੀ ਗੱਲ ਸੁਣ ਲਓ, ਜਿਹਨੂੰ ਮਰਜ਼ੀ ਲਓ, ਬੱਕਰੀਆਂ ਤਿੰਨੇ ਚੰਗੀਆਂ ਇਹਨਾਂ ਤੂੰ, ਬੱਕਰੀ ਕੋਈ ਨਹੀਂ ਮਾੜੀ।
ਚੱਲ ਐ ਕਰ, ਤੈਨੂੰ ਮਾਰਦੇ ਨਹੀਂ।
ਹਾਂ ਹਾਂ,
5-500 ਹੋਰ ਪਾ ਦੇ,
5000 ਆਪਾਂ 520 ਉੱਤੇ 1500 ਪਾਤਾ ਨਾ ਤੇ 60 ਤੇ 5-500 ਉੱਤੇ ਹੋ ਗਈਆਂ 20 ਤੋਂ ਬਸ।
ਬਸ ਹੋਰ ਪਾਤਾ ਵੀ, ਬਸ ਠੀਕ ਆ। ਚੱਲ ਠੀਕ ਆ। ਸਾਢੇ ਇਕਾਹਠ ਦੀਆਂ ਹੋ ਗਈਆਂ, ਸਾਢੇ ਇਕਾਹਠ ਦੀਆਂ।
ਨਾ ਐਡੀ ਮਾਰ ਨਹੀਂ ਕਰਨੀ।
ਚਲੋ
ਖੁਸ਼ ਹੈ
ਚੱਲ ਬਾਤ ਕੋਈ ਨਹੀਂ, ਗਾਹਕ ਬਣਾਈਦਾ
ਪਾ ਲਓ।
ਲਾਣੇ ਦਾ ਰਾਜਾ ਲਿਖ।
ਹੁੰਦਾ।
ਲਿਖ ਲਓ।
ਲਿਖੋ ਜੀ, ਲਿਖੋ।
ਲਿਖ ਜਾਂਦਾ।
ਤਿੰਨੇ ਬੱਕਰੀਆਂ ਨੇ, ਪੰਜ ਪਹਿਲਾਂ ਵਾਲੀਆਂ ਹੋ ਗਈਆਂ,
ਪੰਜ ਪਹਿਲਾਂ ਵਾਲੀਆਂ।
ਬਾਈ ਲਊਗਾ
ਤਿੰਨੇ ਅੱਠ ਨਾਲ ਹੋ ਗਏ ਜੀ ਤੁਹਾਡੇ।
8 ਹੋ ਗਏ ਜੀ।
ਕੈ ਹੋ ਗਈਆਂ? ਉਰੇ ਆ ਜਾ।
8 ਬੱਕਰੀਆਂ, 4 ਬੱਚੇ।
ਚਾਰ ਬੱਚੇ ਹੋ ਗਏ।
8 ਹੋ ਗਈਆਂ।
8 ਬੱਕਰੀਆਂ, 4 ਬੱਚੇ।
8 ਬਹਾਦਰ ਬਾਈ ਤੋਂ, ਬਹਾਦਰ
4 ਬੱਚੇ।
ਚਾਰ ਬੱਚੇ
ਰਾਮਪੁਰੇ ਤੋਂ 8 ਬੱਕਰੀਆਂ ਹੋ ਗਈਆਂ
4 ਬੱਚੇ।
ਤੇ 4 ਬਚੇ।
ਨਹੀਂ ਨਹੀਂ ਯਾਰ,
ਹਾਂ ਜੀ।
ਸਾਈ ਚ 500 ਹੀ ਆਇਆ, ਬਿਨਾ ਸਾਈ ਤੋਂ ਸੌਦਾ ਹੋਇਆ।
60,000 ਸੌਦਾ ਬਿਨਾਂ ਸਾਈ ਤੋਂ।
ਆਹ ਸੌਦਾ ਬਿਨਾ ਸਾਈ ਤੋਂ ਵੀਡੀਓ ਬਣ ਰਹੀ ਹੈ।
60,000।
60,1500 ਦੇ।
60,000 1500 ਦੀਆਂ।
ਹਾਂ, ਇਹ ਬੱਕਰੀਆਂ 8 ਉਰੇ ਹੋ ਗਈਆਂ, ਲਿਖਿਆ ਤੇ ਬਸ ਆ ਚਲੀਏ ਗਾਹਾਂ।
ਚਲ
ਜਦੋਂ ਤੁਹਾਡੀ ਗੱਡੀ ਆ ਗਈ ਉਦੋਂ ਹੀ ਬੱਕਰੀਆਂ ਆਪਦੀਆਂ ਉਹ ਕਰ।
ਇਹਨਾਂ ਐਡਾ ਕਿ ਤੂੰ ਰੱਬ ਦਾ ਮਾਰਿਆ ਹੈ ਵੀ
ਬਸ ਅਜੇ ਇਹਨੂੰ ਖਾਣ ਪੀਣ ਦੇ ਯਾਰ।
ਅਸੀਂ ਤੁਸੀਂ ਦੂਜੀਆਂ ਵੇਚਣੀਆਂ।
ਬਦਲੇਗਾ ਕੋਈ ਨਹੀਂ ਹੈ ਜੀ, ਹੇਰਾ ਫੇਰੀ ਕਰਦਾ। ਵੇਚਣੀਆਂ ਨੇ ਮੈਨੂੰ ਪਤਾ ਤਾਂ ਦੁਨੀਆ ਹੁਣੇ ਇਕੱਠੀਆਂ ਕਰ ਲਾਂਗੇ ਕੋਈ ਤੰਬੂ ਲੈ ਕੇ।
ਹਾਂ, ਇੱਕ ਤੰਬੂ ਚ ਕਰ ਲਿਆ ਚਾਹੇ ਲਿਖਾਈ ਕਰਾ ਲਓ।
ਫਿਰ ਤੂੰ ਐਂ ਕਰ ਇਹਨਾਂ ਨੂੰ, ਸੁਣ ਸੁਣ ਸੁਣ, ਅਸੀਂ ਤੰਬੂ ਕਰਾ ਲੈ ਲਿਖਾਵਾਂਗੇ ਉਹਦੀ, ਉਹ ਨਹੀਂ ਗੱਲ। ਤੂੰ ਐਂ ਕਰ, ਇਹਨਾਂ ਨੂੰ ਅੱਠਾਂ ਨੂੰ ਵਿੱਚ ਛੱਡ ਦੇ, ਤੈਨੂੰ ਬਰਗਾਨ ਪਾ ਦੇ।
ਹਾਂ, ਦਾਣੇ ਦੂਣੇ ਆ ਪਾਏ ਬੰਦੇ ਨੂਰਾ ਪਾ ਦਾਂਗੇ ਬਕਰਾਨ।
ਪਾਏ ਵੇ, ਇਹਨਾਂ ਨੂੰ ਅੱਠਾਂ ਨੂੰ ਵਿੱਚ ਵਾੜ ਦੇ।
ਹਾਂ, ਕੋਈ ਗੱਲ ਨਹੀਂ, ਉਹ ਵੜ ਦਿੰਦੇ ਬੇਮਣੇ ਤਾਂ ਨਹੀਂ ਹੋਰ ਆਪਣੀਆਂ ਬੱਕਰੀਆਂ ਦੇ ਦੂਜੀਆਂ ਦੇ।
ਓਏ ਐਡੀ ਕਿੱਡੀ ਗੱਲ ਆ, 2 ਮਿੰਟ ਦਾ ਖੜੋ, ਅਸੀਂ ਕਰ ਲਾਂਗੇ ਇਕੱਠੀਆਂ ਯਾਰ।
ਜਾਂ ਖੜੀਆਂ ਰਹਿਣ ਦੇ, ਖੜੀਆਂ ਰਹਿਣ ਦੇ, ਚੱਲ ਜਾਂ ਖੜੀਆਂ ਜਾਓ ਤੁਸੀਂ ਲਾਹੌਰ ਉਹ ਕਰ
ਕੀ ਪਤਾ ਗੇੜਾ ਦੇ ਕੇ ਇੱਕ ਅੱਧੀ ਨਾ ਕਿਧਰੋਂ ਬਣੀ ਹੋਰ ਲੈ ਲਾਂਗੇ
ਚੱਲ ਜੇ ਇਹਨਾਂ ਦੇ,
ਦੇਵਾਂਗੇ ਤੁਹਾਨੂੰ ਇੱਕ ਉਹ ਸ਼ੇਰੀ ਪੱਠ ਦੇਵਾਂਗੇ।
ਫੇਰ।
ਚੱਲ ਚੱਲ ਚੱਲ।
ਆ ਜਾ,
ਆਹ ਦੇ ਖੜੀ ਇੱਕੋ ਕਾਲੀ ਪੱਠ ਖੜੀ ਉਹਦੇ ਨਾਲ। ਚਲੋ ਦੇਵਾਂਗੇ ਦੋ ਬੱਕਰੀਆਂ ਹੋਰ।
ਚਲੋ ਖੜ 2 ਮਿੰਟ, ਕਿਤੇ ਨਹੀਂ ਹੋਏ, ਇਹਨਾਂ ਨੂੰ ਗੱਡੀ ਕਰਾਵਾਂਗੇ ਅਸੀਂ ਆਪ ਇਕੱਠੀਆਂ।